ਸਤਿ ਸ੍ਰੀ ਅਕਾਲ ਕਿਸਾਨ ਭਰਾਵੋ, ਤੁਹਾਡਾ ਮੁੜ ਤੋਂ ਸਵਾਗਤ ਹੈ ਚੈਨਲ YouTube Wale Farmer ਤੇ। ਤੁਹਾਡੇ ਆਪਣਾ ਚੈਨਲ ਹੈ ਜੀ। ਤੁਸੀਂ ਜਦੋਂ ਵੀ ਵੀਡੀਓਜ਼ ਦੇਖਦੇ ਹੋ ਤਾਂ ਸਾਨੂੰ ਚੰਗਾ ਲੱਗਦਾ ਹੈ। ਤੁਸੀਂ ਸਾਡੀ ਵੀਡੀਓਜ਼ ਨੂੰ ਬਹੁਤ ਜ਼ਿਆਦਾ ਪਿਆਰ ਦੇ ਰਹੇ ਹੋ, ਲਗਾਤਾਰ ਸਾਡੀ ਵੀਡੀਓਜ਼ ਦੇਖ ਕੇ ਚੈਨਲ ਸਬਸਕ੍ਰਾਈਬ ਕਰ ਰਹੇ ਹੋ ਤੇ ਉਮੀਦ ਕਰਦੇ ਹਾਂ ਤੁਸੀਂ ਅੱਗੇ ਵੀ ਸਾਡੇ ਚੈਨਲ ਨੂੰ ਐਵੇਂ ਦੇਖਦੇ ਰਹੋਗੇ। ਅੱਜ ਦਾ ਥੰਬਨੇਲ ਤੁਸੀਂ ਦੇਖ ਹੀ ਚੁੱਕੇ ਹੋ। ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ ਪੰਜਾਬ ਦੇ ਮੌਸਮ ਦੇ ਵਿੱਚ ਜੋ ਹਲਚਲ ਇੱਕ ਦਿਖਾਈ ਦੇ ਰਹੀ ਹੈ ਆਉਂਦੇ ਦਿਨਾਂ ਦੇ ਵਿੱਚ, ਉਹਦੇ ਬਾਰੇ ਅਪਡੇਟ ਦੇਵਾਂਗੇ ਜੀ। ਮੀਂਹ, ਕਣੀ, ਹਨੇਰੀ ਦਾ ਕੀ ਸੰਭਾਵਨਾ ਹੈ ਪੰਜਾਬ ਦੇ ਮੌਸਮ ਵਿਭਾਗ ਵੱਲੋਂ ਜੋ ਅਲਰਟ ਜਾਰੀ ਕੀਤਾ ਗਿਆ ਹੈ। ਤੇ ਅੱਜ ਦੀ ਗੱਲ ਕਰੀਏ ਅਗਰ 9 ਤਰੀਕ ਦੀ, ਤਾਂ ਫਿਲਹਾਲ ਤਾਜ਼ਾ ਸੈਟਲਾਈਟ ਇਮੇਜ ਤੁਹਾਡੇ ਸਾਹਮਣੇ ਹੈ। ਵੀਡੀਓ ਦੀ ਸ਼ੁਰੂਆਤ ਕਰਨ ਤੋਂ ਪਹਿਲਾਂ ਰਿਕੁਐਸਟ ਹੈ ਜੀ, ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ ਜਾਂ ਪੁਰਾਣੇ ਦਰਸ਼ਕ ਵੀਰ ਹੋ, ਲਗਾਤਾਰ ਸਾਡੀ ਵੀਡੀਓਜ਼ ਦੇਖ ਰਹੇ ਹੋ, ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ, ਬੈਲ ਆਈਕਨ ਨੂੰ ਪ੍ਰੈਸ ਕਰ ਦਿਓ, ਸਾਰੀ ਨੋਟੀਫਿਕੇਸ਼ਨ ਔਨ ਕਰ ਦਿਓ। ਵੀਡੀਓ ਪਸੰਦ ਆਉਂਦੀ ਹੈ ਤਾਂ ਲਾਈਕ ਕਰਿਓ, ਯਾਰਾਂ ਦੋਸਤਾਂ ਵੈਲੀਆਂ ਨੂੰ, ਆਪਣੇ ਬਾਕੀ ਹੋਰ ਕਿਸਾਨ ਵੀਰਾਂ ਨੂੰ ਵੀਡੀਓ WhatsApp ਰਾਹੀਂ ਜਾਂ ਗਰੁੱਪਾਂ ਦੇ ਵਿੱਚ ਸ਼ੇਅਰ ਕਰ ਦਿਓ ਤਾਂ ਕਿ ਉਹਨਾਂ ਤੱਕ ਵੀ ਮੌਸਮ ਦੀ ਜਾਣਕਾਰੀ ਪਹੁੰਚ ਸਕੇ। ਅਸੀਂ ਕੋਈ ਫੇਕ ਨਿਊਜ਼ ਨਹੀਂ ਦਿੰਦੇ, ਇਸ ਗੱਲ ਦਾ ਤੁਹਾਨੂੰ ਪਤਾ ਲੱਗ ਜਾਵੇਗਾ ਜਦੋਂ ਤੁਸੀਂ ਸਾਡੀ ਵੀਡੀਓ ਦੇਖੋਗੇ। ਕਿਸੇ ਤਰੀਕੇ ਦੇ ਗਲਤ ਥੰਬਨੇਲ ਨਹੀਂ ਬਣਾ ਕੇ ਅਸੀਂ ਵੀਡੀਓ ਆਪਣੀ ਚਲਾਉਂਦੇ। ਬਾਕੀ ਤੁਸੀਂ ਹੋਰ ਬਹੁਤ ਸਾਰੇ YouTube channel ਦੇਖੇ ਹੋਣਗੇ ਕਿ ਅਲਰਟ ਜਾਰੀ ਕਰ ਦਿੰਦੇ ਨੇ, ਪਰ ਹੁੰਦਾ ਕੁਛ ਨਹੀਂ ਹੈ ਵੀਡੀਓ ਦੇ ਵਿੱਚ। ਤੇ ਬਾਕੀ ਜੋ ਵੀ ਅਲਰਟ ਹੈ ਸਾਡਾ, ਅਸੀਂ ਤੁਹਾਨੂੰ ਸਾਫ਼ ਤੇ ਸਪਸ਼ਟ ਦੱਸਾਂਗੇ। ਤਾਜ਼ਾ ਸੈਟਲਾਈਟ ਇਮੇਜ ਦੇਖ ਲੈਂਦੇ ਹਾਂ ਜੀ ਪਹਿਲਾਂ। ਅੱਜ ਪੰਜਾਬ ਦੀ ਅਗਰ 9 ਤਰੀਕ ਦੀ ਗੱਲ ਕਰੀਏ ਤਾਂ ਮੌਸਮ ਵਿਭਾਗ ਵੱਲੋਂ ਕੋਈ ਬਹੁਤ ਵੱਡਾ ਅਲਰਟ ਜਾਰੀ ਨਹੀਂ ਹੈ। ਮੌਸਮ ਸਾਫ਼ ਬਣਿਆ ਰਹੇਗਾ, ਸਵੇਰ ਤੋਂ ਹੀ ਚੰਗੀ ਧੁੱਪ ਪਵੇਗੀ ਤੇ ਹਵਾਵਾਂ ਚੱਲਦੀਆਂ ਰਹਿਣਗੀਆਂ, ਜਿਸ ਦੇ ਕਾਰਨ ਗਰਮੀ ਦਾ ਅਹਿਸਾਸ ਬੇਸ਼ੱਕ ਘੱਟ ਰਹੇਗਾ, ਪਰ ਧੁੱਪ ਚਮਕਣ ਦੇ ਨਾਲ ਗਰਮੀ 40 ਡਿਗਰੀ ਤੋਂ ਪਾਰ ਹੁੰਦੀ ਦਿਖਾਈ ਦੇ ਰਹੀ ਹੈ। ਜੋ ਅਲਰਟ ਜਾਰੀ ਹੋਇਆ ਹੈ ਉਹ 10 ਤੋਂ ਲੈ ਕੇ 12 ਤਰੀਕ ਦਾ ਹੈ। ਹੁਣ ਮੌਸਮ ਵਿਭਾਗ ਵੱਲੋਂ ਜਾਰੀ ਕੀਤਾ ਹੋਇਆ ਅਲਰਟ ਦੇਖ ਲੈਂਦੇ ਹਾਂ ਜੀ। ਮੌਸਮ ਵਿਭਾਗ ਵੱਲੋਂ ਜਿਹੜਾ ਅਲਰਟ ਜਾਰੀ ਹੋਇਆ ਜੀ, ਉਹ 8 ਤਰੀਕ ਨੂੰ ਅਲਰਟ ਜਾਰੀ ਹੁੰਦਾ ਹਰ, ਤੇ ਉਹ ਲਗਭਗ ਦੁਪਹਿਰ ਦੇ 1 ਵਜੇ ਦਾ ਅਲਰਟ ਹੈ ਜੀ, ਜਿਸ ਦੇ ਵਿੱਚ ਕਿ ਸਾਫ਼ ਦਿਖਾਈ ਦੇ ਰਿਹਾ ਕਿ ਪੰਜਾਬ ਦਾ ਮੌਸਮ ਦੇ ਵਿੱਚ ਟੈਂਪਰੇਚਰ ਦਾ ਵਾਧਾ ਹੋ ਚੁੱਕਿਆ ਹੈ, 40 ਡਿਗਰੀ ਤੋਂ ਪਾਰ ਟੈਂਪਰੇਚਰ ਜਾ ਚੁੱਕਿਆ ਹੈ ਤੇ 42 ਡਿਗਰੀ ਦੇ ਪਾਰ ਹਰਿਆਣਾ ਦਾ ਟੈਂਪਰੇਚਰ ਜਾ ਚੁੱਕਿਆ ਹੈ। ਹੁਣ ਕਿਸਾਨ ਵੀਰਾਂ ਦੀ ਅਗਰ ਗੱਲ ਕਰੀਏ, ਆਉਂਦੇ ਦਿਨਾਂ ਦੇ ਵਿੱਚ ਮੀਂਹ, ਕਣੀ, ਹਨੇਰੀ ਦੀ ਪੂਰਵ ਅਨੁਮਾਨ ਕੀ ਹੈ, ਕਿਉਂਕਿ ਝੋਨੇ ਦੀ ਪਨੀਰੀ ਦੀ ਬਿਜਾਈ ਦਾ ਟਾਈਮ ਚੱਲ ਰਿਹਾ ਹੈ ਕਿਸਾਨ ਵੀਰਾਂ ਦੇ ਲਈ। ਕਈਆਂ ਵੀਰਾਂ ਨੇ ਕਣਕ ਦੀ ਫਸਲ ਵੱਢਣ ਤੋਂ ਬਾਅਦ ਅਗੇਤਾ ਚਾਰਾ ਬੀਜਣਾ ਹੈ, ਮੱਕੀ ਬੀਜਣੀ ਹੈ, ਬਾਜਰਾ ਬੀਜਣਾ ਹੈ, ਉਹਨਾਂ ਦੀ ਬਿਜਾਈ ਲਈ ਕਿਵੇਂ ਦਾ ਮੌਸਮ ਬਣਿਆ ਰਹੇਗਾ, ਸਾਰੀ ਜਾਣਕਾਰੀ ਦੇਵਾਂਗੇ। ਅਗਰ ਗੱਲ ਕਰੀਏ 9 ਤਰੀਕ ਦੀ ਤਾਂ ਮੌਸਮ ਸਾਫ਼ ਹੈ ਜੀ, ਕੋਈ ਬਹੁਤ ਵੱਡਾ ਅਲਰਟ ਜਾਰੀ ਨਹੀਂ ਹੈ। 10, 11, 12 ਤੇ 13, ਇਹ ਲਗਭਗ 4 ਕੁ ਦਿਨ ਹਨ ਜਿਹੜੇ ਪੰਜਾਬ ਦੇ ਉੱਪਰ ਭਾਰੂ ਪੈਂਦੇ ਦਿਖਾਈ ਦੇ ਰਹੇ ਨੇ। ਤੇ ਇਹਨਾਂ ਦੀ ਅਗਰ ਗੱਲ ਕਰੀਏ ਤਾਂ ਇਹਨਾਂ ਦੇ ਵਿੱਚ 10 ਤਰੀਕ ਤੋਂ ਲੈ ਕੇ 13 ਤਰੀਕ ਦੇ ਵਿੱਚ ਪੰਜਾਬ ਦਾ ਮੌਸਮ ਵਿਗੜੇਗਾ। ਅਲਰਟ ਦੀ ਗੱਲ ਕਰੀਏ, ਜੋ ਵੀ ਅਲਰਟ ਜਾਰੀ ਕੀਤਾ ਗਿਆ ਹੈ ਉਹਦੇ ਵਿੱਚ ਸਾਫ਼ ਦਿਖਾਈ ਦੇ ਰਿਹਾ ਹੈ ਕਿ 9 ਤਰੀਕ ਨੂੰ ਕੋਈ ਬਹੁਤ ਵੱਡੀ ਕਾਰਵਾਈ ਪੈਂਦੀ ਦਿਖਾਈ ਨਹੀਂ ਦੇ ਰਹੀ, ਨਿਲ ਵਾਰਨਿੰਗ ਹੈ। ਮੌਸਮ ਸਾਫ਼ ਬਣਿਆ ਰਹੇਗਾ 9 ਤਰੀਕ ਦਾ। 10, 11 ਅਤੇ 12 ਤਿੰਨ ਦਿਨ ਹਨ, ਜਿਹਨਾਂ ਵਿੱਚੋਂ 12 ਤਰੀਕ ਦਾ ਦਿਨ ਬਹੁਤ ਇੰਪੋਰਟੈਂਟ ਹੈ ਜੀ। 10 ਤਰੀਕ ਦੇ ਵਿੱਚ ਗੱਲ ਕਰੀਏ ਤਾਂ ਦੁਪਹਿਰ ਦੇ ਵੇਲੇ ਮੌਸਮ ਖਰਾਬ ਹੋਵੇਗਾ।
ਪੰਜਾਬ ਦੇ ਮਾਝੇ ਅਤੇ ਦੁਆਬੇ ਵਾਲੇ ਖੇਤਰ ਦੇ ਵਿੱਚ। ਮਾਲਵੇ 'ਚ ਬਹੁਤ ਵੱਡਾ ਅਸਰ ਦਿਖਾਈ ਨਹੀਂ ਦੇ ਰਿਹਾ। ਗੱਲ ਕਰ ਲਈਏ ਅਗਰ 11 ਤਰੀਕ ਦੀ, 11 ਤਰੀਕ ਦਾ ਵੀ ਸੇਮ ਹੈ ਜੀ। ਇਹਦੇ ਵਿੱਚ ਮੌਸਮ ਜਿਹੜਾ 3 ਵਜੇ ਤੋਂ ਬਾਅਦ ਖਰਾਬ ਹੋਣ ਦੀ ਉਮੀਦ ਦਿਖਾਈ ਦੇ ਰਹੀ ਹੈ ਤੇ ਮੀਂਹ ਕਣੀ ਹਨੇਰੀ ਦੀ ਜਿਹੜੀ ਉਮੀਦ ਹੈ ਉਹ ਮਾਝੇ ਦੇ ਖੇਤਰ, ਸੈਂਟਰਲ ਪੰਜਾਬ ਦੇ ਖੇਤਰ ਅਤੇ ਦੁਆਬੇ ਦੇ ਖੇਤਰ, ਇਹਨਾਂ ਦੇ ਵਿੱਚ ਜ਼ਿਆਦਾ ਹੈ। ਮਾਲਵੇ ਦਾ ਖੇਤਰ ਫਿਰ ਵੀ ਇਸ ਤੋਂ ਬਚਾਅ ਦਿਖਾਈ ਦੇ ਰਿਹਾ ਹੈ। ਗੱਲ ਕਰ ਲਈਏ ਆਉਂਦੇ ਦਿਨ ਦੇ ਵਿੱਚ 12 ਤਰੀਕ ਦੀ, 12 ਤਰੀਕ ਨੂੰ ਦਿਨ ਦੇ ਵਿੱਚ ਇਸ ਮੌਸਮ ਦਾ ਪੀਕ ਮੰਨਿਆ ਜਾ ਰਿਹਾ ਹੈ ਇਸ ਅਲਰਟ ਦਾ, ਤੇ ਇਹਦੇ ਵਿੱਚ ਪੂਰੇ ਪੰਜਾਬ ਦੇ ਵਿੱਚ ਹੀ ਮੌਸਮ ਖਰਾਬ ਹੋਣ ਦੀ ਪੂਰੀ ਪੂਰੀ ਉਮੀਦ ਹੈ। ਸਵੇਰ ਵੇਲੇ ਤੋਂ ਹੀ ਮੌਸਮ ਖਰਾਬ ਹੋਣਾ ਸ਼ੁਰੂ ਹੋ ਜਾਵੇਗਾ ਤੇ ਮੀਂਹ ਕਣੀ ਦੀ ਉਮੀਦ ਪੂਰੇ ਪੰਜਾਬ ਦੇ ਵਿੱਚ ਹੈ। ਇੱਕੋ ਜਿਹਾ ਮੀਂਹ ਨਹੀਂ ਪਵੇਗਾ, ਕਿਤੇ ਛਰਾਟੇਦਾਰ ਮੀਂਹ ਪਵੇਗਾ, ਕਿਤੇ ਹਲਕੀ ਫੁਲਕੀ ਦਰਮਿਆਨੀ ਕਣਮਣ ਕਾਣੀ ਤੇ ਕਿਤੇ ਥੋੜ੍ਹਾ ਬਹੁਤਾ 2-3 ਘੰਟਿਆਂ ਦੀ ਝੜੀ ਲੱਗਣ ਦੀ ਉਮੀਦ ਦਿਖਾਈ ਦੇ ਰਹੀ ਹੈ। ਉਹ ਕਿਹੜੇ ਕਿਹੜੇ ਹਿੱਸੇ ਹੋਣਗੇ ਪੰਜਾਬ ਦੇ 12 ਤਰੀਕ ਦੇ ਅਲਰਟ ਦੇ ਮੁਤਾਬਿਕ, ਉਹ ਤੁਹਾਨੂੰ ਵੀਡੀਓ ਅਸੀਂ ਆਉਂਦੀ ਵੀਡੀਓ ਵਿੱਚ ਦੱਸਾਂਗੇ, ਕਿਉਂਕਿ 2 ਦਿਨ ਲੱਗ ਜਾਂਦੇ ਨੇ ਮੌਸਮ ਵਿਭਾਗ ਨੂੰ ਵੀ ਇਹ ਆਇਡੈਂਟੀਫਾਈ ਕਰਨ ਵਾਸਤੇ ਵੀ ਕਿਸ ਏਰੀਏ ਦੇ ਵਿੱਚ ਮੌਸਮ ਜ਼ਿਆਦਾ ਵਿਗੜੇਗਾ, ਕਿਸ ਏਰੀਏ ਦੇ ਵਿੱਚ ਘੱਟ ਵਿਗੜੇਗਾ। ਪਰ ਤੁਸੀਂ ਇੰਨਾ ਮੰਨ ਕੇ ਚੱਲੋ ਕਿ 12 ਤਰੀਕ ਇੱਕ ਪੀਕ ਪੁਆਇੰਟ ਹੈ, ਜਿਸ ਦਿਨ ਅਗਰ ਤੁਸੀਂ ਕੋਈ ਰੌਣੀ ਕਰਨੀ ਹੈ ਜਾਂ ਕੁਛ ਕਰਨੀ ਹੈ, ਬਿਜਾਈ ਕਰਨੀ ਤਾਂ ਰੁਕ ਜਾਓ, ਇੱਕ ਅੱਧਾ ਦਿਨ ਵੇਟ ਕਰ ਲਓ, ਕਿਣਮਣ ਕਾਣੀ ਦਾ ਮੌਸਮ ਲੰਘ ਲੈਣ ਦਿਓ। ਅਗਰ ਖੇਤ ਤੁਸੀਂ ਗਿੱਲੇ ਕਰ ਚੁੱਕੇ ਹੋ, ਕੋਈ ਬਹੁਤ ਵੱਡੀ ਗੱਲ ਨਹੀਂ ਹੈ। 2 ਦਿਨ ਮੌਸਮ ਠੰਡਾ ਹੀ ਬਣਿਆ ਰਹੇਗਾ, ਇੰਨੀ ਛੇਤੀ ਬੱਤ ਆਉਣ ਦੀ ਉਮੀਦ ਵੀ ਨਹੀਂ ਹੈ। ਅਗਰ ਤੁਸੀਂ ਅਜੇ ਖੇਤਾਂ ਨੂੰ ਰੌਣੀ ਕਰਨੀ ਹੈ ਤਾਂ ਫਿਰ ਵੀ ਇੰਤਜ਼ਾਰ ਕਰ ਲਓ, 20 ਤਰੀਕ ਨੂੰ ਮੀਂਹ ਪੈਣ ਦੀ ਪੂਰੀ ਪੂਰੀ ਸੰਭਾਵਨਾ ਹੈ, ਪਰ ਉਹ ਕਿਸ ਇਲਾਕੇ ਵਿੱਚ ਜ਼ਿਆਦਾ ਹੋ ਸਕਦਾ, ਕਿਸ ਇਲਾਕੇ ਵਿੱਚ ਘੱਟ ਹੋ ਸਕਦਾ ਹੈ, ਇਹ ਵੀ ਸੰਭਾਵਨਾ ਬਣੀ ਹੋਈ ਹੈ। ਕੋਈ ਬਹੁਤ ਜ਼ਿਆਦਾ ਵੱਡਾ ਅਲਰਟ ਨਹੀਂ ਹੈ, ਸਿਰਫ ਯੈਲੋ ਅਲਰਟ ਹੈ। ਅਗਰ ਅਸੀਂ ਔਰੇਂਜ ਅਲਰਟ ਜਾਂ ਰੈੱਡ ਅਲਰਟ ਦੀ ਗੱਲ ਕਰੀਏ, ਉਹਦੇ ਵਿੱਚ ਮੌਸਮ ਜ਼ਿਆਦਾ ਖਰਾਬ ਹੁੰਦਾ ਹੈ, ਜੋ ਕਿ ਸਾਨੂੰ ਪਿਛਲੇ ਦਿਨਾਂ ਦੇ ਵਿੱਚ ਕਣਕ ਦੀ ਵਾਰੀ ਦੇਖਣ ਨੂੰ ਮਿਲਿਆ ਸੀ। ਪਰ ਫਿਲਹਾਲ ਯੈਲੋ ਅਲਰਟ ਹੈ, 20 ਤੋਂ 25% ਜਾਂ 30% ਦੀ ਇਸ ਦੀ ਸੰਭਾਵਨਾ ਹੁੰਦੀ ਹੈ ਕਿ ਮੌਸਮ ਜ਼ਿਆਦਾ ਵਿਗੜੇਗਾ। ਪਰ ਉਮੀਦ ਕਰਦੇ ਹਾਂ ਤੁਸੀਂ ਇੱਕ ਦੋ ਦਿਨ ਵੇਟ ਕਰ ਲਓ ਸਾਡੀ ਗੱਲ ਮੰਨ ਕੇ, ਤੇ ਜੋ ਵੀ ਅਲਰਟ ਨਵਾਂ ਜਾਰੀ ਹੋਵੇਗਾ ਤੁਹਾਨੂੰ ਅਸੀਂ ਵੀਡੀਓ ਦੇ ਰਾਹੀਂ ਪਹੁੰਚਾਵਾਂਗੇ। ਉਦੋਂ ਤੱਕ ਬਣੇ ਰਹੋ ਚੈਨਲ YouTube ਵਾਲਾ ਫਾਰਮਰ ਦੇ ਨਾਲ, ਤੇ ਉਮੀਦ ਕਰਦੇ ਹਾਂ ਤੁਹਾਨੂੰ ਸਾਡੀ ਦਿੱਤੀ ਹੋਈ ਜਾਣਕਾਰੀ ਪਸੰਦ ਆਈ ਹੋਊਗੀ। ਤੁਹਾਨੂੰ ਕੋਈ ਹੋਰ ਸੁਝਾਅ ਹੈ, ਤੁਹਾਡਾ ਕੋਈ ਕੁਐਸਚਨ ਹੈ ਜਾਂ ਕਿਸੇ ਖੇਤੀਬਾੜੀ ਦੇ ਰਿਲੇਟਡ, ਮੌਸਮ ਦੇ ਰਿਲੇਟਡ ਜਾਂ ਕਿਸੇ ਕਿਸਾਨੀ ਧੰਦੇ ਦੇ ਰਿਲੇਟਡ, ਨੀਚੇ ਕਮੈਂਟ ਬਾਕਸ ਵਿੱਚ ਜ਼ਰੂਰ ਜ਼ਰੂਰ ਲਿਖਿਓ। ਆਪਣਾ ਏਰੀਆ, ਜ਼ਿਲ੍ਹਾ ਜਾਂ ਪਿੰਡ ਜ਼ਰੂਰ ਲਿਖ ਕੇ ਜਾਇਓ ਜੀ, ਤਾਂ ਕਿ ਸਾਨੂੰ ਪਤਾ ਲੱਗ ਸਕੇ ਤੁਸੀਂ ਸਾਨੂੰ ਪੰਜਾਬ ਦੇ ਕਿਸ ਹਿੱਸੇ ਤੋਂ ਦੇਖ ਰਹੇ ਹੋ। ਤੇ ਬਾਕੀ ਉਮੀਦ ਕਰਦੇ ਹਾਂ ਤੁਸੀਂ ਸਾਨੂੰ ਇੱਕ ਵਧੀਆ ਰਿਸਪੌਂਸ ਦਿਓਗੇ ਸਾਡੀ ਵੀਡੀਓ ਦਾ, ਤੇ ਚੱਲਦੀ ਵੀਡੀਓ ਨੂੰ ਸਬਸਕ੍ਰਾਈਬ ਕਰੋਗੇ, ਲਾਈਕ ਕਰੋਗੇ, ਸ਼ੇਅਰ ਕਰੋਗੇ ਯਾਰਾਂ ਦੋਸਤਾਂ ਬੇਲੀਆਂ ਦੇ ਨਾਲ। ਇਸ ਉਮੀਦ ਦੇ ਨਾਲ ਤੁਹਾਡੇ ਤੋਂ ਅਲਵਿਦਾ ਲੈਂਦੇ ਹਾਂ ਜੀ। ਧੰਨਵਾਦ ਚੈਨਲ YouTube ਵਾਲਾ ਫਾਰਮਰ ਦੇਖਣ ਦੇ ਲਈ।